ਅਸਲ 'ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਨੇ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚਾ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਫੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿੰਮ ਲਵਾਉਣ ਦਾ ਹੈ ਚਾਹੇ ਉਹ ਸੜਕਾਂ ਬਣਾਉਣ ਦਾ ਹੈ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਹੈ ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੋਕ ਇਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫਿਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ 3-4 ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇੱਧਰ-ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇਹ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਦੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਇਹ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਠਿਆਨੀ ਨਹੀਂ ਲਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50 ਪਰਸੈਂਟੇ ਸਦ ਤੱਕ ਮੇਰੇ ਹੱਥ ਬੰਨ੍ਹ ਕੇ ਬੇਨਤੀ ਇਹੇ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਐਵੇਂ ਪਬਲਿਕ ਦਾ ਕੰਮ ਕਰਨਾ ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ ਸੁਣਾਇਓ। ਚਾਹੇ ਕੋਈ ਅਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਇਹੋ ਸਭ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ। ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ। ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ ਤੁਸੀਂ ਆਏ ਹੋ ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨ ਤੋਂ ਕਿ ਅਸੀਂ ਰਲ ਮਿਲ ਕੇ ਟੀਮ ਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਹਲਕਾ ਖਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ